ਪਿਛਲੇ ਦਿਨੀਂ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਵੱਲੋਂ ਜੋ ਰਾਮਗੜ੍ਹੀਆ ਭਾਈਚਾਰਾ ਤੇ ਸੁਨਿਆਰਾ ਸਿੱਖ ਭਾਈਚਾਰਾ ਵਿਰੁੱਧ ਇੱਕ ਟਿੱਪਣੀ ਕੀਤੀ ਸੀ, ਜਿਸ ਦੇ ਰੋਸ ਵਜੋਂ ਅੱਜ ਮਹਿਤਾ ਚੌਂਕ ਵਿਖੇ ਰਾਮਗੜ੍ਹੀਆ ਭਾਈਚਾਰਾ ਤੇ ਸੁਨਿਆਰਾ ਸਿੱਖ ਭਾਈਚਾਰਾ ਵੱਲੋਂ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਜਾ ਰਿਹਾ। ਗੱਲਬਾਤ ਕਰਦੇ ਹਾਂ ਵੀ ਭਿੰਦਰ ਵੀਰ ਜੀ ਨਾਲ ਕਿ ਕੀ ਮਾਮਲਾ ਕੀ ਹੈ ਤੇ ਕਿਸ ਦਾ ਪੁਤਲਾ ਫੂਕ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਾਲਜੀਤ ਸਿੰਘ ਭੁੱਲਰ, ਇਹਨੇ ਰਾਮਗੜ੍ਹੀਆ ਦੀ ਬਰਾਦਰੀ, ਸੁਨਿਆਰਾ ਬਰਾਦਰੀ, ਇਹਨਾਂ ਦੇ ਬਰਖਲਾਫ ਗੁੱਲੀ ਘਾੜੇ ਇਹ ਸੁਨਿਆਰਿਆਂ ਨੂੰ ਸੰਬੋਧਨ ਕਰਦੇ ਗਲਤ ਸ਼ਬਦਾਵਲੀ ਵਰਤੀ ਇਹਨੇ। ਇਹਦਾ ਅਸੀਂ ਰਾਮਗੜ੍ਹੀਆ ਬਰਾਦਰੀ ਅਸੀਂ ਸਖਤ ਵਿਰੋਧ ਕਰਦੇ ਹਾਂ ਇਹਦਾ।
ਹਾਂਜੀ, ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ ਇਸ ਸੰਬੰਧੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਇਹਨਾਂ ਨੇ ਜੋ ਰਾਮਗੜ੍ਹੀਆ ਬਰਾਦਰੀ ਵਾਸਤੇ ਇਹਨਾਂ ਬਹੁਤ, ਚਲੋ ਮਾੜਾ ਸ਼ਬਦ ਬੋਲਿਆ ਇਹਨਾਂ ਨੇ, ਚਲੋ ਮਾੜਾ ਤਾਂ ਨਹੀਂ ਆਖ ਸਕਦੇ ਅਸੀਂ, ਚਲੋ ਥੋੜ੍ਹਾ ਬਹੁਤਾ ਇਹਨਾਂ ਨੇ ਗੁੱਲੀ ਘਾੜ ਸਾਨੂੰ ਜਿਹੜਾ ਆਖਿਆ ਨਾ ਇਹਨਾਂ ਨੇ, ਇਹ ਮਾੜੇ ਸ਼ਬਦ ਦੇ ਵਿੱਚ ਹੀ ਆ ਜਾਂਦਾ ਜੀ।
ਵੀਰਾਂ ਦਾ ਕਹਿਣਾ ਹੈ ਕਿ ਰਾਮਗੜ੍ਹੀਆ ਸਿੱਖ ਬਰਾਦਰੀ ਜੋ ਮਿਸਲ ਜੱਸਾ ਸਿੰਘ ਰਾਮਗੜ੍ਹੀਆ ਤੇ ਹੋਰ ਵੀ ਬਹੁਤ ਸਾਰੇ ਯੋਧਿਆਂ ਜਰਨੈਲਾਂ ਨੇ ਜਿੱਥੇ ਇਸ ਸੰਬੰਧੀ ਜਿਹੜਾ ਰਾਮਗੜ੍ਹੀਆ ਭਾਈਚਾਰੇ ਨੂੰ ਉੱਚਾ ਚੁੱਕਿਆ ਹੈ ਤੇ ਜਿਹਦੇ ਸਬੰਧ ਵਿੱਚ ਅੱਜ ਇੱਕ ਟਾਂਚ ਕੀਤੀ ਗਈ, ਟਿੱਚਰ ਜਿਹੀ ਕੀਤੀ ਗਈ ਕਿ ਗੁੱਲੀ ਘਾੜੇ ਆਖਿਆ ਗਿਆ ਹੈ। ਇਹ ਸਿਰਫ ਗੁੱਲੀ ਘਾੜੇ ਨਹੀਂ, ਬਲਕਿ ਇਹ ਇੱਕ ਇਤਿਹਾਸ ਸਿਰਜਣ ਵਾਲੇ ਯੋਧੇ ਵੀ ਨੇ। ਤੇ ਗੱਲ ਕਰਦੇ ਹਾਂ ਵੀਰ ਐਸਕੇ ਨਾਲ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਜੀ ਸਾਡੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਜੋ ਰਾਮਗੜ੍ਹੀਆ ਭਾਈਚਾਰੇ ਨੂੰ ਗਲਤ ਸ਼ਬਦਾਵਲੀ ਵਰਤੀ ਹੈ, ਮੈਂ ਉਹਨਾਂ ਲੀਡਰਾਂ ਨੂੰ ਵੀ ਅਗਾਂਹ ਵਾਸਤੇ ਤਾੜਨਾ ਕਰਨੀ ਚਾਹੁੰਦਾ ਵੀ ਇੱਕ ਜਿਹੜਾ ਸਿਆਸੀ ਲੀਡਰ ਵਾ, ਉਹਨੂੰ ਸੋਚ ਸਮਝ ਕੇ ਆਪਣੇ ਜਿਹੜੇ ਆ ਸ਼ਬਦਾਵਲੀ ਵਰਤਣੀ ਚਾਹੀਦੀ ਆ। ਗਲਤ ਕਿਸੇ ਵੀ ਭਾਈਚਾਰੇ ਨੂੰ, ਭਾਵੇਂ ਕੋਈ ਐਸਸੀ ਭਾਈਚਾਰਾ ਵਾ, ਕੋਈ ਜਨਰਲ ਵਾ, ਭਾਵੇਂ ਬੀਸੀ ਕੈਟਾਗਰੀ 'ਚ ਆਉਂਦੇ ਆ, ਪਰ ਮੈਂ ਚਾਹੁੰਦਾ ਵਾਂ ਵੀ ਸਿਆਸੀ ਲੀਡਰ ਹੋਣ ਦੇ ਨਾਲ ਆਪਾਂ ਨੂੰ ਸੋਚ ਸਮਝ ਕੇ ਇੱਕ ਆਪਣੇ ਵਿਚਾਰ ਲੋਕਾਂ ਦੇ ਵਿੱਚ ਪੇਸ਼ ਕਰਨੇ ਚਾਹੀਦੇ। ਕਿਸੇ ਜਾਤੀ ਪ੍ਰਤੀ ਗਲਤ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਹਰ ਇੱਕ ਆਪਣੇ ਭਾਈਚਾਰੇ ਦੇ ਵਿੱਚ ਹਰ ਇੱਕ ਜਾਤੀ ਧਰਮ ਦਾ ਸਹਿਯੋਗ ਰਹਿਣਾ ਵਾ। ਇਸ ਚੀਜ਼ ਦੇ ਨਾਲ ਸਿਆਸੀ ਲੀਡਰਾਂ ਨੂੰ ਘਾਟ ਵੀ ਪੈ ਸਕਦੀ, ਪਰ ਹਰ ਇੱਕ ਧਰਮ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੇਰੇ ਤੇ ਇਹੀ ਸੁਝਾਅ ਆ ਲਾਲਜੀਤ ਸਿੰਘ ਭੁੱਲਰ ਨੂੰ। ਅਗਾਂਹ ਵਾਸਤੇ ਲੀਡਰਾਂ ਨੂੰ ਵੀ ਮੈਂ ਇਹ ਤਾੜਨਾ ਕਰਨੀ ਚਾਹੁੰਦਾ ਵਾਂ ਵੀ ਜਦੋਂ ਵੀ ਕਿਤੇ ਆਪਣੇ ਵਿਚਾਰ ਸਟੇਜਾਂ ਦੇ ਵਿੱਚ ਰੱਖਦੇ ਆ ਤੇ ਸਾਰੀਆਂ ਜਾਤਾਂ ਦਾ ਸਤਿਕਾਰ ਕਰਨ, ਗਲਤ ਨਾ ਬੋਲਣ, ਨਹੀਂ ਤਾਂ ਉਹਨਾਂ ਨੂੰ ਬਹੁਤ ਇਸ ਚੀਜ਼ ਦਾ ਘਾਟਾ ਪਵੇਗਾ। ਧੰਨਵਾਦ ਜੀ।
ਸੋ ਰਾਮਗੜ੍ਹੀਆ ਭਾਈਚਾਰੇ ਦੇ ਵਿੱਚ ਜਿੱਥੇ ਰੋਸ ਹੈ ਇਸ ਗੱਲ ਦਾ, ਤੇ ਉੱਥੇ ਨਾਲ ਹੀ ਮੰਗ ਕੀਤੀ ਗਈ ਹੈ ਕਿ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਇਸ ਗੱਲ ਵੱਲ ਧਿਆਨ ਦੇਣ ਕਿ ਜੋ ਭਾਈਚਾਰੇ ਨੂੰ ਠੇਸ ਪਹੁੰਚਾਈ ਆ, ਜੇ ਇਹਨਾਂ ਨੇ ਇਸ ਗੱਲ ਦੇ ਉੱਤੇ ਮਾਫੀ ਨਾ ਮੰਗੀ, ਧਿਆਨ ਨਾ ਦਿੱਤਾ ਤੇ ਨਾ ਜੇ ਅਜਿਹੇ ਲੀਡਰਾਂ ਨੂੰ ਵਰਜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਨੁਕਸਾਨ ਹੋ ਸਕਦਾ ਹੈ। ਸੋ ਗੱਲ ਕਰਦੇ ਹਾਂ ਵੀਰ ਸਰਦਾਰ ਸਾਹਿਬ ਨਾਲ ਕਿ ਤੁਸੀਂ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਜੋ
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਪੜ੍ਹਿਆ ਲਿਖਿਆ ਆਪਣੇ ਮੰਤਰੀ ਅਖਵਾਉਣ ਵਾਲਾ ਵਾ, ਇਹਨੇ ਆਪਣੀ ਘਟੀਆ ਸੋਚ ਦਾ ਸਬੂਤ ਦਿੱਤਾ ਵਾ। ਇਹਨੂੰ ਇਹ ਨਹੀਂ ਪਤਾ ਕਿ ramgarhia ਬਰਾਦਰੀ ਦਾ ਇਤਿਹਾਸ ਕੀ ਹੈ। ਤੇ ਸਭ ਤੋਂ ਵੱਧ ਹੈਰਾਨੀ ਮੈਨੂੰ ਇਸ ਗੱਲ ਦੀ ਹੁੰਦੀ ਹੈ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਐਮਐਲਏ ਸ਼ੈਰੀ ਕਲਸੀ, ਜੋ ਕਿ ਖੁਦ ramgarhia ਬਰਾਦਰੀ ਨਾਲ ਸੰਬੰਧ ਰੱਖਦਾ, ਉਹਦਾ ਹਾਲੇ ਤੱਕ ਇੱਕ ਵੀ ਬਿਆਨ ਨਹੀਂ ਆਇਆ।
ਕਹਿਣਾ ਹੈ ਕਿ ਜਿੱਥੇ ਸਾਡੇ ਮੰਤਰੀ ਸਾਹਿਬਾਨ ਵੀ ramgarhia ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਸਾਡੇ ਜਿਹੜਾ ਸ਼ੈਰੀ ਕਲਸੀ ਜੀ ਵੀ ਸੰਬੰਧ ਰੱਖਦੇ ਇਸ ਚੀਜ਼ ਸੰਬੰਧ ਨਾਲ, ਸਾਡੇ ਸਪੀਕਰ ਸਾਹਿਬ ਵੀ ਜਿਹੜੇ ਆ ramgarhia ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਤੇ ਹੋਰ ਵੀ ਬਹੁਤ ਸਾਰੇ ਸਾਡੇ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ ਜੋ ramgarhia ਭਾਈਚਾਰੇ ਦੇ ਵਿੱਚ ਸੰਬੰਧ ਰੱਖਦੇ ਨੇ, ਤੇ ਅਜਿਹੀ ਸ਼ਬਦਾਵਲੀ ਤੋਂ ਗੁਰੇਜ਼ ਕਰਨ ਲਈ ਬੇਨਤੀ ਕੀਤੀ ਹੈ।
ਲਾਲਜੀਤ ਭੁੱਲਰ ਮੁਰਦਾਬਾਦ, ramgarhia ਬਰਾਦਰੀ ਜਿੰਦਾਬਾਦ, ramgarhia ਬਰਾਦਰੀ ਜਿੰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ।
ਵੇਖੋ ਜੀ ਜੱਜ ਸਾਹਿਬ।